NSA ਲੱਗੀ ਆ, ਇਹਤਿਆਤਨ ਲੱਗੀ ਹੈ, ਇਸ ਕਰਕੇ ਲੱਗੀ ਹੈ ਕਿ ਇਹ ਬੰਦਾ ਖਤਰਨਾਕ ਹੋ ਸਕਦਾ ਹੈ, ਇਹ ਭੜਕਾ ਸਕਦਾ ਹੈ ਲੋਕਾਂ ਨੂੰ, ਇਹ ਦੇਸ਼ ਦੇ ਖਿਲਾਫ ਗੱਲ ਜਾ ਸਕਦੀ ਹੈ, ਇਹ ਸੰਵਿਧਾਨ ਦੀਆਂ ਧਾਰਾਵਾਂ ਦੇ ਉਲਟ ਜਾ ਰਿਹਾ। ਜਦੋਂ ਬੰਦਾ ਸਹੁੰ ਚੁੱਕ ਲੈਂਦਾ, ਜਦੋਂ ਫਾਰਮ ਭਰ ਦਿੰਦਾ, ਜਦੋਂ ਉਹਨੂੰ ਲੋਕ ਚੁਣ ਲੈਂਦੇ ਆ, ਇਸ NSA ਦੀ ਹੁਣ ਤੁਕ ਕੀ ਹੈ, ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ।
ਵੈਸੇ ਤਾਂ NSA as ਸੱਚ ਕਾਨੂੰਨ ਜਿਹੜਾ ਬਸਤੀਵਾਦੀ ਕਾਨੂੰਨ ਹੈ, ਇਹੋ ਜਿਹੇ ਕਾਨੂੰਨਾਂ ਦਾ ਕਿਸੇ ਡੈਮੋਕ੍ਰੈਟਿਕ ਸੁਸਾਇਟੀ ਦੇ ਵਿੱਚ ਕੋਈ ਵਜੂਦ ਹੋਣਾ ਨਹੀਂ ਚਾਹੀਦਾ, ਕਿਉਂਕਿ ਬ੍ਰਿਟਿਸ਼ਰਜ਼ ਵੇਲੇ ਦਾ ਹੀ ਹੈ ਤੇ ਲਗਾਤਾਰ ਕੰਟੀਨਿਊ ਕਰ ਰਿਹਾ। ਪਾਕਿਸਤਾਨ 'ਚ ਹਟਾ ਦਿੱਤਾ ਗਿਆ ਤੇ ਸਾਡੇ ਵਰਗੇ ਕੰਟਰੀ 'ਚ ਘੱਟੋ ਘੱਟ ਹਟਣਾ ਚਾਹੀਦਾ NSA, ਕਿਉਂਕਿ ਸਟੇਟ ਦੇ ਹੱਥ 'ਚ ਐਡੀ ਪਾਵਰ ਆ ਜਾਂਦੀ ਹੈ ਜਿਹਨੂੰ ਮਰਜ਼ੀ। ਉਹ ਹੈ ਜੇ UAPA ਬਣਾਤਾ, ਉਹ ਜੇ ਬਾਕੀ ਬਣਾਤਾ, ਕਿੰਨੇ ਐਕਟਿਵਿਸਟ ਬੰਦ ਨੇ ਇੰਨੇ ਇੰਨੇ ਸਾਲਾਂ ਤੋਂ, ਜਿਹੜੇ ਕੋਈ ਟ੍ਰਾਈਬਲ ਲੋਕਾਂ 'ਚ ਕੰਮ ਕਰਦਾ ਸੀ, ਕੋਈ ਕਿਤੇ। ਕਿਉਂਕਿ ਜਦੋਂ ਤੁਸੀਂ ਕਾਨੂੰਨ ਇਹੋ ਜਿਹਾ ਬਣਾ ਦਿੰਦੇ ਹੋ ਜਿਹੜਾ ਕਾਨੂੰਨ ਅਦਾਲਤਾਂ ਦੇ ਵਿੱਚ ਵੀ, ਅਦਾਲਤਾਂ ਵੀ ਉਹਦੇ ਚੋਂ ਹੱਥ ਖੜੇ ਕਰ ਲੈਂਦੀਆਂ ਨੇ, ਅਦਾਲਤਾਂ ਨੂੰ ਵੀ ਕੋਈ ਉਹਦੇ 'ਚ ਰਹਿੰਦੀ ਨਹੀਂ ਪਾਵਰ ਇਸ ਲੈਵਲ ਦੀ ਕਿ ਏਜੰਸੀਆਂ ਜਾਂ ਬਾਕੀ ਚੀਜ਼ਾਂ ਨੂੰ ਜ਼ਿਆਦਾ ਤਾਕਤਵਰ ਬਣਾ ਦਿੰਦੇ ਹੋ। ਉਹ ਇੱਕ ਗੱਲ ਹੈ, ਇੱਕ ਤਾਂ ਉਹ ਇੱਕ ਗੱਲ ਹੈ ਜਨਰਲ। ਔਰ ਮੈਨੂੰ ਲੱਗਦਾ ਇੱਕ ਬੰਦਾ ਛੱਡਣ ਜਾਂ ਛਡਾਉਣ ਦੀ ਬਜਾਏ ਸਾਨੂੰ ਬੇਸਿਕਸ ਤੇ ਵੀ ਗੱਲ ਕਰਨੀ ਪਏਗੀ ਕਿ ਕਿਹੋ ਜਿਹੇ ਕਾਨੂੰਨ ਬਣੇ ਨੇ ਜਿਹੜੇ ਕਾਨੂੰਨਾਂ ਨੇ ਤੁਸੀਂ ਸਰਕਾਰ ਦੇ ਹੱਥ 'ਚ ਵਿਰੋਧੀ ਧਿਰਾਂ ਨੂੰ, ਵਿਰੋਧੀ ਬੰਦਿਆਂ ਨੂੰ। ਇਹ ਤੋਂ ਪਹਿਲਾਂ ਅਕਾਲੀ ਦਲ ਦੇ ਬਹੁਤ ਲੀਡਰ NSA ਤਹਿਤ ਰਹੇ, ਹੋਰਾਂ ਪਾਰਟੀਆਂ ਦੇ ਲੀਡਰ ਵੀ ਰਹੇ NSA ਤਹਿਤ, ਜਿਹੜੇ ਜਦੋਂ ਸਰਕਾਰਾਂ ਇਹ ਫੀਲ ਕਰਦੀਆਂ ਸੀ ਕਿ ਜੀ ਖਤਰਾ ਹੈ। ਇਹ ਕੋਈ ਕ੍ਰਾਈਮ ਕੀਤੇ ਤੇ ਆਪਦੇ ਆਪ 'ਚ ਇਹ ਲਾਅ ਨਹੀਂ ਹੈ ਕਿ ਕਿਸੇ ਨੇ ਕ੍ਰਾਈਮ ਕੀਤਾ ਇਸ ਕਰਕੇ। ਕ੍ਰਾਈਮ ਕੀਤਾ ਤਾਂ ਫਿਰ ਧਾਰਾ ਲੱਗਦੀ ਹੈ ਤੇ ਉੱਤੇ ਮੁਕੱਦਮਾ ਚੱਲਦਾ ਤੇ ਉਹਨੂੰ ਜੋ ਵੀ ਸਜ਼ਾ ਹੁੰਦੀ ਹੈ ਹੁੰਦੀ। ਇਹ ਇਹਤਿਆਤ ਦੇ ਤੌਰ ਤੇ ਵਰਤੀਆਂ ਗਈਆਂ ਚੀਜ਼ਾਂ ਨੇ ਕਿ ਇਹ ਬੰਦੇ ਤੋਂ ਖਤਰਾ ਹੈ, ਇਹਨਾਂ ਬੰਦਿਆਂ ਤੋਂ ਲਾਅ ਐਂਡ ਆਰਡਰ ਨੂੰ, ਬਾਕੀ ਚੀਜ਼ਾਂ ਨੂੰ, ਇਸ ਕਰਕੇ ਉਹਨਾਂ ਨੂੰ ਅਸੀਂ ਇੱਕ ਸਾਲ ਲਈ ਕਿਤੇ ਵੀ ਅਰੈਸਟ ਕਰਦੇ ਹਾਂ ਤੇ ਉਹਦੇ ਉੱਤੇ ਕੋਈ ਮੁਕੱਦਮਾ ਨਹੀਂ ਚੱਲਦਾ। ਫਿਰ ਅਗਲੇ ਵਾਰ ਇੱਕ ਸਾਲ ਲਈ ਹੋਰ ਕਰਤਾ, ਇੱਕ ਸਾਲ ਲਈ ਹੋਰ ਕਰਤਾ, ਕਿੰਨਾ ਉਹਦੇ ਤੇ ਚੱਲੀ ਜਾਂਦਾ। ਇੱਕ ਬੋਰਡ ਬਣਦਾ ਹਾਈ ਕੋਰਟ ਦਾ 3 ਮਹੀਨਿਆਂ ਬਾਅਦ, ਤੇ ਉਹ ਕੋਈ ਫੈਸਲਾ ਹਾਈ ਕੋਰਟ ਦੇ ਜੱਜ ਦੀ ਅਗਵਾਈ ਦੇ ਵਿੱਚ, ਉਹ ਉਹਦੇ ਕੋਲ ਇੱਕ ਅਪੀਲ ਹੋ ਸਕਦੀ ਹੈ, ਉਹ ਕਹੇਗਾ ਠੀਕ ਹੈ, ਨਹੀਂ, ਬਸ ਇੰਨਾ ਹੀ ਇੱਕ ਉਹਦੇ ਚ ਕਿਸੇ ਬੰਦੇ ਕੋਲ ਬਚਦੀ ਹੈ ਚੀਜ਼। ਹਾਂ, ਜਿਹੜਾ ਇਹ ਮਾਮਲਾ ਹੋਇਆ, ਮਤਲਬ ਮੈਨੂੰ ਇਹ ਲੱਗਦਾ ਕਿ ਗਵਰਨਮੈਂਟਾਂ ਕੀ ਚਾਹੁੰਦੀਆਂ ਨੇ। ਜਿਵੇਂ 89 ਦਾ ਮਾਮਲਾ ਹੈ, ਆਪਾਂ ਗੱਲ ਕਰਦੇ ਹਾਂ 1999 ਦੀ। ਐਮ ਕੇ ਧਰ ਦੀ ਜੇ ਗੱਲ ਨੂੰ ਸੱਚ ਮੰਨਿਆ ਜਾਵੇ, ਜਿਹੜਾ ਉਦੋਂ ਇੱਥੇ ਦੇਖਦਾ IB ਅਫਸਰ, ਦੋ ਵੱਡੀਆਂ ਕਿਤਾਬਾਂ ਉਹਦੀਆਂ ਬਹੁਤ ਚਰਚਿਤ ਰਹੀਆਂ ਪੰਜਾਬ ਦੀ ਮਿਲੀਟੈਂਟ ਮੂਵਮੈਂਟ ਵੇਲੇ ਜਾਂ ਬਾਕੀ ਜਿਵੇਂ ਵੀ ਸੋਚਿਆ ਗਿਆ। ਉਹ ਇਹ ਕਹਿੰਦਾ ਸੀ ਕਿ ਰਾਜੀਵ ਗਾਂਧੀ ਚਾਹੁੰਦਾ ਸੀ ਕਿ ਮਿਲੀਟੈਂਟਾਂ ਦਾ ਵੱਡਾ ਗਰੁੱਪ ਜਿਹੜਾ ਉਹ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਆ ਜੇ ਤਾਂ ਸ਼ਾਇਦ ਇਹ ਸੋਲੂਸ਼ਨ ਹੋਏਗਾ ਇੱਧਰ ਨੂੰ। ਤੇ ਉਹ ਕਹਿੰਦਾ ਵੀ 89 ਚ ਜਿਹੜੀ ਇਲੈਕਸ਼ਨ ਲੜੀ ਗਈ ਹੈ ਉਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਦਾ, ਖਾਸ ਤੌਰ ਤੇ ਪ੍ਰਾਈਮ ਮਿਨਿਸਟਰ ਦੀ ਇੱਛਾ ਸੀ, ਤੇ ਨਾਲ ਇਹ ਵੀ ਕਹਿੰਦਾ ਕਿ ਪੈਸੇ ਵੀ, ਬਲਕਿ ਚੋਣ ਲੜਨ ਲਈ ਇਮਦਾਦ ਵੀ ਪਹੁੰਚਾ ਦਿੱਤੀ ਗਈ ਸੀ। ਹੁਣ ਨਹੀਂ ਮੈਨੂੰ ਨਹੀਂ ਪਤਾ ਵੀ ਇਹਦੇ ਚ ਕਿੰਨੀ ਸੱਚਾਈ, ਅਜੇ ਤੱਕ ਸਾਡੇ ਇੱਥੇ ਡਿਸਕਸ, ਉਹ ਕਿਤਾਬ ਇਹ ਕਹਿ ਰਹੀ ਹੈ, ਉਹਦਾ ਪੰਨਾ ਇਹ ਕਹਿ ਰਿਹਾ, ਔਰ ਜਿੱਥੇ ਕਿਤੇ ਐਮ ਕੇ ਧਰ ਆਪ ਕਹਿ ਰਿਹਾ। It means ਕਿ ਇਹੋ ਜਿਹੇ ਫੈਸਲੇ ਇਸ ਤਰੀਕੇ ਦੇ ਹੁੰਦੇ ਨੇ ਵੀ ਸਟੇਟ ਇਹ ਕਹਿੰਦੀ ਹੈ ਵੀ ਜੇ ਡੈਮੋਕ੍ਰੈਟਿਕ ਪ੍ਰੋਸੈਸ ਚ ਆਉਣਾ ਬੰਦਿਆਂ ਨੇ ਤਾਂ ਠੀਕ ਹੈ, ਦੂਜੇ ਪ੍ਰੋਸੈਸ ਦੇ ਨਾਲੋਂ ਕੀ ਬੰਦੇ ਉਹ ਹੁਣ ਵੀ ਇਹ ਕੋਈ ਪ੍ਰੋਸੈਸ ਹੋਇਆ ਇਹੋ ਜਿਹਾ ਕਿ ਗਵਰਨਮੈਂਟ ਕੋਈ ਐ ਚਾਹੁੰਦੀ ਹੋਵੇ ਜਾਂ ਬਾਕੀ ਹੈ, ਮੈਨੂੰ ਨਹੀਂ ਪਤਾ ਇਹਦੇ ਪਿੱਛੇ ਕੀ ਹੈ, ਪਰ ਇਲਜ਼ਾਮ ਤਾਂ ਬਹੁਤ ਲੱਗੇ, ਆਪਣੇ ਵਲਟੋਹਾ ਨੇ ਲਾਏ, ਬਾਕੀ ਨੇ ਲਾਏ, ਲੋਕਾਂ ਨੇ ਇੱਕ ਫਤਵਾ ਦੇ ਦਿੱਤਾ। ਉਹਦੇ ਚ।
ਜੇ ਕੋਈ ਬੰਦਾ ਆ ਕੇ ਭਾਰਤੀ ਸੰਵਿਧਾਨ ਦੀ ਸਹੁੰ ਖਾ ਕੇ ਕਿ ਮੈਂ ਦੇਸ਼ ਦੀ ਏਕਤਾ ਤੇ ਅਖੰਡਤਾ 'ਚ ਵੀ ਯਕੀਨ ਰੱਖਦਾ, ਮੈਂ ਡੈਮੋਕ੍ਰੈਟਿਕ ਪ੍ਰੋਸੈਸ 'ਚ ਵੀ ਯਕੀਨ ਰੱਖਦਾ, ਤਾਂ ਲੌਜੀਕਲੀ NSA ਬਣਦਾ ਨਹੀਂ ਹੈ ਮੇਰਾ ਖਿਆਲ ਹੈ ਲੱਗਣਾ ਕਿਸੇ ਵੀ ਰੂਪ ਦੇ ਵਿੱਚ ਕਿਸੇ ਉਹੋ ਜਿਹੇ ਬੰਦੇ ਤੇ। ਉਹ ਤਾਂ ਸਟੇਟ ਨੂੰ ਥ੍ਰੈਟ ਦੇ ਰੂਪ ਦੇ ਵਿੱਚ ਆਏਗਾ, ਲਾਅ ਐਂਡ ਆਰਡਰ ਨੂੰ ਸਿਚੁਏਸ਼ਨ ਕਦੋਂ ਬਣੇਗੀ ਤਾਂ ਹੀ ਉਹ ਕਰੂਗਾ ਨਾ। ਜੇ ਉਹ ਪਿੱਛੇ ਹਟ ਕੇ ਇਸ ਲਈ ਆ ਗਿਆ ਕਿ ਜੀ ਠੀਕ ਹੈ ਜੀ, ਸੰਵਿਧਾਨਕ ਤਰੀਕਿਆਂ ਨਾਲ ਆਪਾਂ ਤਾਂ ਕੰਮ ਕਰਾਂਗੇ, ਪਾਰਲੀਮੈਂਟ 'ਚ ਬੋਲਿਆ ਕਰਾਂਗੇ, ਇੱਥੇ ਆਹ ਗੱਲ ਕਰਾਂਗੇ, ਤਾਂ ਲੌਜੀਕਲ ਤਰੀਕੇ ਦੇ ਨਾਲ ਇਸ ਸਿਸਟਮ ਦੇ ਵਿੱਚ ਉਹ ਨਹੀਂ ਬਣਦੀ ਗੱਲ ਕਿ NSA ਲਾਇਆ ਜਾਵੇ ਇਸ ਮਾਮਲੇ।
ਜੀ।
ਔਰ ਜੇ NSA ਹੁਣ ਇਕੱਲੇ ਬੰਦੇ ਤੇ ਉਹ ਜਿੱਤ ਗਿਆ, ਉਹ ਤਾਂ ਹਟਦਾ, ਤਾਂ ਬਾਕੀ ਤਾਂ ਸਾਥੀ ਨੇ ਨਾਲ ਫਿਰ ਜਿਹੜੇ ਦੂਜੇ ਨੇ ਗਏ, ਉਹ ਤਾਂ ਮੈਨੂੰ ਲੱਗਦਾ ਨਾਲ ਸਹਾਇਕ ਨੇ, ਉਹ ਕੋਈ ਮੇਨ ਬੰਦਿਆਂ ਚੋਂ ਤਾਂ ਹੈ ਨਹੀਂ ਬਾਕੀ ਦੇ ਬੰਦੇ ਜਿਹੜੇ ਗਏ ਨੇ, ਤੇ ਉਹਨਾਂ ਤੇ ਵੀ ਕਿਸ ਲੈਵਲ ਦੇ ਉੱਤੇ ਉਹ ਗੱਲ ਰਹੂਗੀ ਜਾਂ ਨਹੀਂ ਰਹੂਗੀ, ਇਹ ਵੈਸੇ ਸਟੇਟ ਨੇ ਸੋਚਣਾ। ਇਹ ਕੋਈ ਸਟੇਟ ਗਵਰਨਮੈਂਟ ਦਾ, ਪੰਜਾਬ ਦਾ ਕੱਲੀ ਦਾ ਮੇਰਾ ਖਿਆਲ ਹੈ ਫੈਸਲਾ ਨਹੀਂ ਹੁੰਦਾ। ਇਹ ਮਾਮਲਿਆਂ ਦੇ ਵਿੱਚ ਹਮੇਸ਼ਾ ਹੀ ਜਿਹੜੇ ਇਹੋ ਜਿਹੇ ਵੱਡੇ ਕੇਸ ਹੁੰਦੇ ਨੇ, ਉਹਦੇ 'ਚ ਯੂਨੀਅਨ ਹੋਮ ਮਿਨਿਸਟਰੀ ਦਾ ਬਹੁਤ ਜ਼ਿਆਦਾ ਇਨਵੋਲਵਮੈਂਟ ਰਹਿੰਦੀ ਹੈ, ਬਹੁਤ ਜ਼ਿਆਦਾ ਦਖਲ ਰਹਿੰਦਾ ਉਸ ਪੱਧਰ ਦੇ ਉੱਤੇ। ਇਸ ਲਈ ਕੱਲੀ ਸਰਕਾਰ ਆਪਣੇ ਆਪ ਦੇ ਵਿੱਚ ਕੋਈ ਇਹ ਗੱਲ ਕਰੇ, ਮੈਨੂੰ ਨਹੀਂ ਲੱਗਦਾ ਕਿ ਐਡੇ ਵੱਡੇ ਪੱਧਰ ਦੇ ਉੱਤੇ ਕਰ ਸਕਦੀ ਹੈ। ਗਵਰਨਮੈਂਟ ਆਫ ਇੰਡੀਆ ਦਾ ਜੇ ਕੋਈ ਮਨ ਬਦਲਦਾ, ਮਿਜਾਜ ਬਦਲਦਾ ਜਾਂ ਕੋਈ ਇੱਥੇ ਵੀ ਤਾਂ ਇਹਨਾਂ ਦੇ ਨਾਲ ਵੀ ਕੋਈ ਗੱਲ ਹੁੰਦੀ ਹੈ, ਤਾਂ ਸ਼ਾਇਦ ਸੰਭਵ ਹੋਵੇ ਇਹੋ ਜਿਹੀ ਕੋਈ ਗੱਲ ਹੋ ਸਕਦੀ।
ਮੈਂ ਜਦੋਂ ਪਿਛਾਂਹ ਝਾਤੀ ਮਾਰਦਾ, ਤੁਸੀਂ ਕਿਹਾ ਹੋਮ ਮਿਨਿਸਟਰੀ ਦਾ, ਤੇ ਇਹ ਤਾਂ ਭਾਰਤ ਸਰਕਾਰ ਦਾ ਕੋਈ ਨੁਮਾਇੰਦਾ ਦੱਸ ਸਕਦਾ ਜਾਂ ਪੰਜਾਬ ਸਰਕਾਰ ਦੇ ਉਦੋਂ ਦੇ ਇੰਟੈਲੀਜੈਂਸ ਦੇ ਅਧਿਕਾਰੀ ਜਾਂ ਕੋਈ ਹੋਰ ਦੱਸ ਸਕਦੇ ਨੇ, ਪਰ ਜਿਹੜੀ ਸਾਡੇ ਕੋਲ ਅਪੁਸ਼ਟ ਸੂਚਨਾ ਸੀਗੀ ਕਿ ਜਦੋਂ ਅੰਮ੍ਰਿਤਪਾਲ ਦਾ ਸਰੈਂਡਰ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਰਾਬਤਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਭਾਈ ਰੋਡੇ ਸਮੇਤ ਹੋਰ ਲੋਕ ਵੀ ਜਿਨ੍ਹਾਂ ਦਾ ਜ਼ਿਕਰ ਆਉਂਦਾ ਰਿਹਾ, ਫਿਰ ਇਹਦੇ ਚ ਭਾਰਤ ਸਰਕਾਰ ਨਾਲ ਵੀ ਜਦੋਂ ਪੰਜਾਬ ਸਰਕਾਰ ਬਹੁਤਾ ਹੁੰਗਾਰਾ ਨਹੀਂ ਭਰਦੀ ਜਾਂ ਇੱਕ ਦੇਰ ਹੁੰਦੀ ਹੈ ਤਾਂ ਫਿਰ ਉੱਪਰ ਰਾਬਤਾ ਕੀਤਾ ਜਾਂਦਾ, ਫਿਰ ਦੋਨਾਂ ਦੀ ਸਹਿਮਤੀ ਨਾਲ ਇਹ ਸਾਰਾ ਇਸ ਪ੍ਰਕਿਰਿਆ ਸਿਰੇ ਚੜ੍ਹਦੀ ਹੈ। ਇਹ ਤਾਂ ਸਵਾਲ ਵਲਟੋਹਾ ਕਰਦੇ ਰਹੇ ਔਰ ਹੋਰ ਵੀ ਕਈਆਂ ਨੇ ਕੀਤੇ, ਅਕਾਲੀ ਦਲ ਨੇ ਤੇ ਪੈਂਤੜਾ ਇਖਤਿਆਰ ਕੀਤਾ ਸੀ। ਇਹ ਚੀਜ਼ਾਂ ਅਜੇ ਬਾਹਰ ਆਉਣੀਆਂ ਨੇ, ਸ਼ਾਇਦ ਕਦੇ ਆਉਂਦੀਆਂ ਵੀ ਨਹੀਂ, ਕਦੇ ਕੋਈ ਇਹਨਾਂ ਦੇ ਉੱਤੇ ਬਹੁਤਾ ਜਾਂਦਾ ਵੀ ਨਹੀਂ। ਲੋਕ ਜਜ਼ਬਾਤੀ ਹੁੰਦੇ ਆ ਤੇ ਲੋਕ ਹਮੇਸ਼ਾ ਚਾਹੁੰਦੇ ਨੇ ਕਿ ਸਾਨੂੰ ਕੋਈ ਚੰਗਾ ਲੀਡਰ ਮਿਲੇ। ਹੁਣ ਲੀਡਰਸ਼ਿਪ ਦੀ ਕ੍ਰੈਡੀਬਿਲਟੀ ਇੰਨੀ ਨਿਮਨ ਪੱਧਰ ਤੇ ਚਲੇਗੀ, ਲੋਕ ਕਿਤਿਓਂ ਵੀ ਆਸ ਭਾਲਣ ਲੱਗ ਪੈਂਦੇ ਨੇ ਤੇ ਜਿਨ੍ਹਾਂ ਤੋਂ ਆਸ ਰੱਖੀ ਜਾਂਦੀ ਉਹਨਾਂ ਨੂੰ ਮੈਚੁਰ ਤਰੀਕੇ ਨਾਲ ਬਿਹੇਵ ਕਰਨਾ ਚਾਹੀਦਾ, ਇਹ ਮੰਨਿਆ ਜਾਂਦਾ ਹੈ, ਉਮਰ ਦੇ ਤਕਾਜ਼ੇ ਵੀ ਹੁੰਦੇ ਆ।